ਹੋਰ ਜੀ, ਸਤਿ ਸ੍ਰੀ ਅਕਾਲ। ਇਸ ਟਾਈਮ ਆਪਾਂ ਸਵਾਈ ਮਾਧੋਪੁਰ ਘੁੰਮ ਰਹੇ ਹਾਂ। ਸਵਾਈ ਮਾਧੋਪੁਰ ਵਾਲਾ ਜੰਗਲ ਦੇ ਵਿੱਚ ਦੀ ਹੁੰਦੇ ਹੋਏ ਆਪਾਂ ਸ਼ੋਹਪੁਰ ਨੂੰ ਜਾਵਾਂਗੇ। ਤੇ ਬਰਸਾਤ ਕਾਫੀ ਹੋਈ ਹੈ ਜੀ ਰਾਤ ਦੀ ਇੱਥੇ। ਬਰਸਾਤ, ਇਸ ਟਾਈਮ ਵੀ ਬਰਸਾਤ ਦਾ ਮੌਸਮ ਪੂਰਾ ਬਣਿਆ ਹੋਇਆ, ਧੁੰਦ ਜਿਹੀ ਛਾਈ ਹੋਈ ਹੈ। ਰਾਤ ਸਾਨੂੰ ਇਸ ਤਰ੍ਹਾਂ ਲੱਗਦਾ ਵੀ ਰਾਤ ਬਰਸਾਤ ਇੱਥੇ ਜਿਵੇਂ ਹੋ ਕੇ ਹਟੀ ਹੁੰਦੀ ਹੈ। ਤੇ ਜੰਗਲ ਵਿਖਾਉਣਾ ਸੀਗਾ ਤੁਹਾਨੂੰ ਤੇ ਥੋੜ੍ਹਾ ਜਿਹਾ ਧੁੰਦ ਜਿਹੇ ਦੇ ਟੱਕਰ ਕਰਕੇ ਜੰਗਲ ਨਹੀਂ ਵਿਖਾਇਆ ਜਾਣਾ ਪੂਰਾ ਚੰਗੀ ਤਰ੍ਹਾਂ। ਇਹ ਇੱਧਰ ਦੀ ਤੁਸੀਂ ਦੇਖ ਸਕਦੇ ਹੋ। ਤੇ ਗੱਡੀ ਦੇ ਥੋੜ੍ਹੇ ਜਿਹੇ ਟਾਇਰ ਬਾਹਰ ਹੋਣ ਦੇ ਕਾਰਨ ਆਪਾਂ ਫੋਨ ਬਾਹਰ ਕੱਢ ਕੇ ਵੀ ਚੰਗੀ ਤਰ੍ਹਾਂ ਵੀਡੀਓ ਨਹੀਂ ਬਣਾ ਸਕਦੇ। ਤੇ ਬਾਹਰੋਂ ਬਰਸਾਤ ਦੇ ਕਾਰਨ ਛਿੱਟੇ ਬਹੁਤ ਆਉਂਦੇ ਆ ਤੇ ਠੰਡ ਦੇ ਕਾਰਨ ਕੋਈ ਜਾਨਵਰ ਵੀ ਦਿਖਾਈ ਨਹੀਂ ਦੇ ਰਿਹਾ, ਕਿਉਂਕਿ ਇੱਥੇ ਆਮ ਹੀ ਜਾਨਵਰ ਘੁੰਮਦੇ ਨਜ਼ਰ ਆ ਜਾਂਦੇ ਆ। ਤੇ ਅਸੀਂ ਇਸ ਟਾਈਮ ਸਵਾਈ ਮਾਧੋਪੁਰ ਤੋਂ ਅੱਗੇ ਨਿਕਲ ਚੁੱਕੇ ਹਾਂ। ਠੰਡ ਬਹੁਤ ਆ ਜੀ, ਸੀਸਾ ਸਾਨੂੰ ਬੰਦ ਕਰਨਾ ਪਿਆ। ਹਵਾ ਬੜੀ ਠੰਡੀ ਠੰਡੀ ਆਉਂਦੀ ਆ। ਤੇ ਇਹ ਪੂਰਾ ਜੰਗਲ ਆ, ਬਹੁਤ ਟੂਰਿਸਟ ਇੱਧਰ ਘੁੰਮਣ ਵਾਸਤੇ ਆਉਂਦੇ ਆ। ਤੇ ਆਪਾਂ ਵੀ ਸੋਚਿਆ ਵੀ ਚਲੋ ਜ਼ਿੰਦਗੀ ਦੇ ਵਿੱਚ ਘੁੰਮਣਾ ਵੀ ਜ਼ਰੂਰੀ ਆ, ਘੁੰਮਿਆ ਜਾਵੇ। ਤੇ ਅਸੀਂ ਕੱਲ੍ਹ ਪਿੰਡੋਂ ਚੱਲੇ ਸੀਗੇ, 2:30 ਤੋਂ 3 ਵਜੇ ਦੇ ਕਰੀਬ ਆਪਾਂ ਤੁਰੇ ਸੀ ਘਰੋਂ। 9 ਕੁ ਵਜੇ ਦਾ ਟਾਈਮ ਹੋ ਗਿਆ, ਇੱਥੇ ਆਪਾਂ ਸਵਾਈ ਮਾਧੋਪੁਰ ਨਿਕਲ ਚੱਲੇ। ਸੁਬਾਹ ਸੁਬਾਹ ਦਾ ਟਾਈਮ ਆ। ਤੇ ਮੈਂ ਕਹਿਣਾ ਸੀਸੇ ਬੰਦ ਕਰ ਲਓ, ਇੱਧਰ ਨਾ ਛਿੱਟੇ ਛੁੱਟੇ ਕੋਈ ਬੱਸ ਮਾਰੂ ਚੱਕ ਕੇ ਵਿੱਚ। ਇੱਕ ਤਾਂ ਉੱਤੋਂ ਠੰਡ ਆ, ਫਿਰ ਨਹਾਉਣ ਦਾ ਪ੍ਰੋਗਰਾਮ ਵੀ ਉਹੋ ਜਿਹਾ ਹੀ ਹੋਇਆ ਹਨਾ। ਤੇ ਇਸ ਵਾਰ ਫੇਰ ਆਪਣੇ ਨਾਲ ਤੁਹਾਨੂੰ ਪਤਾ ਹੀ ਹੈ ਵੈਦ ਪਲਾਟਾਂ ਵਾਲੇ ਸੁਰਮੁਖ ਸਲਿਆਣੀ ਤੇ ਸੋਨੀ ਸਲਿਆਣੀ। ਇੱਕ ਬੰਦਾ ਇਸ ਵਾਰ ਮਿਸ ਹੋ ਗਿਆ, ਪਿੰਦੀ ਪਲਾਟਾਂ ਵਾਲਾ।
ਤੇ ਇਸ ਵਾਰ ਇਹ ਟੂਰ ਸਾਡਾ ਤਿੰਨਾਂ ਜਣਿਆਂ ਦਾ, ਪਿਛਲੀ ਵਾਰ ਚਾਰਾਂ ਜਣਿਆਂ ਦਾ ਸੀਗਾ। ਤੇ ਇੱਧਰ ਆਪਾਂ ਘੁੰਮ ਰਹੇ ਹਾਂ। ਪਿਛਲੀ ਵਾਰ ਤੁਹਾਨੂੰ ਆਪਾਂ ਰਤਲਾਮ ਬਾਰੇ ਜਾਣਕਾਰੀ ਦਿੱਤੀ ਸੀ ਵੀ ਰਤਲਾਮ ਇੰਦੌਰ ਏਰੀਏ ਦੇ ਵਿੱਚ ਕਣਕ ਬਹੁਤ ਘੱਟ ਹੈ, 40% ਕਣਕ ਹੈ। ਤੇ ਬਾਕੀ ਇੱਧਰ ਸਵਾਈ ਮਾਧੋਪੁਰ ਤੋਂ ਪਿੱਛੇ ਟੋਂਕ ਏਰੀਏ ਦੇ ਵਿੱਚ ਸਰੋਂ ਬਹੁਤ ਆ ਜੀ। ਸਰੋਂ, ਛੋਲੇ ਤੇ ਕਣਕ ਕਾਫੀ ਹੈਗੀ ਆ। ਦੇਖ ਲਓ ਜੀ ਇੱਧਰ, ਮਾੜਾ ਜਿਹਾ ਹੌਲੀ ਕਰ ਲਈ, ਤੁਹਾਨੂੰ ਆਪਾਂ ਦਰਸ਼ਨ ਪਵਾ ਦਿੰਨੇ ਆ। ਇਹ ਲਾਡਲੀ ਇਹ ਬੈਠੇ ਨੇ ਆਪਣੇ ਹਨੂਮਾਨ ਦੀ ਫੌਜ। ਵਿਚਾਰੇ ਠੰਡ ਦੇ ਵਿੱਚ ਉਡੀਕ ਰਹੇ ਨੇ ਕਿ ਸਾਡੇ ਵਾਸਤੇ ਕੋਈ ਸਮਾਨ ਲੈ ਕੇ ਆਵੇ ਤੇ ਸਾਨੂੰ ਰਾਸ਼ਨ ਪਾਵੇ। ਬਹੁਤ ਦੁਨੀਆ ਰਾਸ਼ਨ ਲੈ ਕੇ ਵੀ ਆਉਂਦੀ ਆ। ਸ਼ੀਸ਼ਾ ਸਾਡਾ ਨਾ ਥੋੜ੍ਹਾ ਜਿਹਾ ਖਰਾਬ, ਛਿੱਟੇ ਪੈ ਜਾਂਦੇ ਬਾਹਰੋਂ, ਤੇ ਜੇ ਲਾਹੁੰਦੇ ਆ ਤੇ ਬਾਹਰੋਂ ਛਿੱਟੇ ਆਉਂਦੇ ਆ ਜੀ ਅੰਦਰ। ਇਸ ਕਰਕੇ ਆਪਾਂ ਨੂੰ ਵੀਡੀਓ ਇਸ ਤਰ੍ਹਾਂ ਹੀ ਬਣਾਉਣੀ ਪੈਂਦੀ ਹੈ। ਇੱਕ ਆਹ ਸਾਡੇ ਕਾਨਫਰੰਸ ਕਰਕੇ ਸਟਿੱਕਰ ਸ਼ੀਸ਼ੇ ਤੇ ਬਹੁਤ ਵੱਡਾ ਲੱਗ ਗਿਆ ਸੀਗਾ। ਕੁਛ ਅੱਗੋਂ ਤਾਂ ਵੀ ਨਹੀਂ ਬਣਦਾ ਆਉਂਦੀ ਵੀਡੀਓ ਤੇ। ਜੰਗਲ ਬਹੁਤ ਖੂਬਸੂਰਤ ਜੰਗਲ ਆ, ਹਿਰਨ, ਸ਼ੇਰ, ਇਹਨਾਂ ਨੂੰ ਲੰਗੂਰ ਕਹਿੰਦੇ, ਜਿਹੜੀਆਂ ਆਪਾਂ ਤੁਹਾਨੂੰ ਫੋਟੋ ਵਿਖਾਈਆਂ ਸੀ। ਦੇਖੋ ਕਿੰਨੇ ਯਾਤਰੀ ਪੈਦਲ ਯਾਤਰਾ ਔਰ ਜੰਗਲ ਦੇ ਵਿੱਚ ਮੰਗਲ ਲਾਏ ਹੋਏ ਨੇ ਲੋਕਾਂ ਨੇ। ਇਹ ਸਭ ਯਾਤਰਾ ਪੈਦਲ ਕਰਦੇ ਨੇ ਆਪੋ ਆਪਣੇ ਧਰਮ ਦੇ ਲਈ। ਤੇ ਜ਼ਿਆਦਾਤਰ ਜਿਵੇਂ ਖਾਟੂ ਸ਼ਾਮ ਪੈਦਲ ਚੱਲ ਕੇ ਨੰਗੇ ਪੈਰੀਂ ਇਸ ਟਾਈਮ ਯਾਤਰਾ ਕਰਦੇ ਨੇ। ਦੇਖੋ ਕਿੰਨੀ ਠੰਡ ਹੈ। ਆਪਣੇ ਵੀ ਤੁਸੀਂ ਹਿਸਾਬ ਲਾ ਲਓ ਵੀ ਸਾਹਿਬਜ਼ਾਦਿਆਂ ਦੀਆਂ ਕਿੰਨੀਆਂ ਕੁਰਬਾਨੀਆਂ ਸੀਗੀਆਂ। ਤੇ ਆਪਣੇ ਲੋਕ ਉਹਨਾਂ ਦਿਨਾਂ ਦੇ ਵਿੱਚ ਵਿਆਹ ਸ਼ਾਦੀਆਂ ਪ੍ਰੋਗਰਾਮ ਰੱਖੀ ਜਾਂਦੇ ਆ। ਯਾਦ ਬਹੁਤ ਕਰਦੇ ਵੀ ਵਿੱਚੋਂ ਕਈ ਬੰਦੇ ਉਹਨਾਂ ਦਿਨਾਂ ਦੇ ਵਿੱਚ ਭੁੱਜੇ ਪੈਂਦੇ ਆ। ਇਹ ਵੀ ਵੇਖ ਲਓ, ਆਪਦੇ ਧਰਮ ਵਾਸਤੇ ਪੈਦਲ ਯਾਤਰਾ, ਟਰੈਕਟਰ ਟਰਾਲੀਆਂ ਨਾਲ ਲੈ ਕੇ ਚੱਲਦੇ ਆ। ਆਹ ਪਹਾੜੀ ਦੇ ਪਹਾੜ ਵੇਖ ਲਓ ਜੀ, ਮੰਦਰ। ਇਹਨਾਂ ਵਾਸਤੇ ਪਿਛਲੀ ਵਾਰ ਵੀ ਅਸੀਂ ਰਿਪੇਅਰ ਕਰਦੇ ਸੀ ਤੇ ਇਹਨਾਂ ਵਾਸਤੇ ਵੀ ਨੇੜੇ ਨੇੜੇ ਪਿੰਡਾਂ ਦੇ ਲੰਗਰ ਬਹੁਤ ਲਾਉਂਦੇ ਆ।
ਨਾਲ ਡੀਜੇ ਦਾ ਫੁੱਲ ਪ੍ਰਬੰਧ ਹੈ ਇਹਨਾਂ ਦੇ। ਆਹ ਦੇਖ ਲਓ ਜੀ ਮੰਦਿਰ। ਪਹਾੜੀ ਇੱਥੋਂ ਦੀ ਬਣੀ ਹੋਈ ਆ। ਇਹ ਰਸਤਾ ਪਹਾੜੀ ਚੀਰ ਕੇ ਬਣਾਇਆ ਹੋਇਆ। ਉਹ ਖੂਹੀ ਲੰਘ ਗਈ ਯਾਰ, ਪਾਣੀ ਪੀਣਾ ਸੀ ਆਪਾਂ ਉਹਦਾ ਖੂਹੀ ਦਾ। ਕਿ ਆਈ ਨਹੀਂ ਅਜੇ? ਇੱਧਰਲੇ ਹੱਥ ਹੋਣੀ, ਮੇਰੇ ਵਾਲੇ ਹੱਥ।
ਆ ਵੀ ਤਾਂ ਪੀ ਲਾਂਗੇ। ਰੰਥ ਭਗਵਾਨ ਹੈ ਜੰਗਲ ਰੰਥ।
ਹੁਣ ਮਾੜਾ ਜਿਹਾ ਧਿਆਨ ਨਹੀਂ ਆਇਆ ਸਾਨੂੰ ਤੇ, ਨਹੀਂ ਤਾਂ ਇੱਕ ਆਪਾਂ ਠੰਡੇ ਜਲ ਦਾ ਇੱਕ ਕੂਆ ਆਉਂਦਾ ਹੈ, ਆਪਾਂ ਜਲ ਛਕਣਾ ਵੀ ਜੇ ਮਿਲ ਗਿਆ ਤਾਂ। ਜੇ ਲੰਘ ਗਈ ਹੋਏ ਤਾਂ ਗੱਲਾਂ ਬਾਤਾਂ ਫਿਰ ਚਲੋ ਫਿਰ ਕਿਤੇ ਦਿਖਾ ਦਿਆਂਗੇ, ਦਰਸ਼ਨ ਕਰਵਾ ਦਿਆਂਗੇ ਤੁਹਾਨੂੰ। ਆਹ ਦੇਖੋ, ਭਾਲੂਆਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ, ਭਾਲੂ ਭੂਲੂ ਸਾਰੇ ਬਹੁਤ ਹੈ ਇਸ ਜੰਗਲ ਦੇ ਵਿੱਚ। ਟਰੱਕਾਂ ਵਾਲੇ ਵੀਰ ਖੜ੍ਹੇ ਹੋਏ ਆ। ਚਲੋ ਠੀਕ ਹੈ ਜੀ, ਅੱਜ ਦਾ ਵਲੌਗ ਆਪਣਾ ਇੰਨਾ ਹੀ ਸੀਗਾ। ਜੰਗਲ ਬਹੁਤ ਵੱਡਾ ਤੇ ਵੀਡੀਓ ਬਹੁਤ ਵੱਡੀ ਹੋ ਜਾਣੀ ਆ। ਤੇ ਫਿਰ ਆਪਾਂ ਇੱਥੋਂ ਦੀ ਲੰਘੇ ਤਾਂ ਫਿਰ ਆਪਾਂ ਕੁਛ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਣੇ ਫੇਸਬੁੱਕ ਤੇ ਪੇਜ ਲਾਈਕ, ਸ਼ੇਅਰ, ਕਮੈਂਟ ਕਰੋ ਤੇ ਇੰਸਟਾਗ੍ਰਾਮ। ਧੰਨਵਾਦ ਜੀ ਸਰ।